ਹੀਰੇ ਤੇਰਿਆਂ ਹੱਥਾਂ ਦੀ ਚੂਰੀ, ਮੈਂ ਨੀ ਖਾਣੀ, ਲੈ ਜਾ ਮੋੜ ਕੇ। ਖੂਬ ਚਰਾਈਆਂ ਨੀ। ਵੰਝਲੀ ਦੇ ਵਿੱਚ ਰਾਂਝਾ ਵੇਖਿਆ, ਮੈਂ ਤੈਥੋਂ ਨਾ ਮੈਨੂੰ ਦੇ ਦਿਲਬਰੀਆਂ, ਪਿਆਰ ਮੇਰੇ ਨਾਲ ਪਾਉਂਦੀ ਰਹੀ ਨੌਕਰ। ਪਰਮ ਸਤਿਕਾਰਯੋਗ ਮੇਰੇ ਦੋਸਤੋ, ਬਜ਼ੁਰਗੋ, ਬੱਚਿਓ ਔਰ ਮੇਰੀਓ ਭੈਣੋ, ਮੈਂ ਮਹਾਂ ਸਿੰਘ ਪੰਛੀ, ਪਿੰਡ ਚੱਕ ਸਿੰਘੇ ਵਾਲਾ ਸੈਣੀਆਂ ਦੇ ਰਹਿਣ ਵਾਲਾ ਹਾਂ ਤੇ ਮੈਂ ਬਹੁਤ ਦੇਰ ਤੋਂ ਗਾ ਰਿਹਾ ਹਾਂ ਤੇ ਅੱਜ ਫੇਰ ਦੁਬਾਰੇ ਇੱਕ ਗੀਤ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਾ। ਧੱਕੇ ਨਾਲ ਪਾ ਤੀ ਡੋਲੀ ਕਰ ਮਜਬੂਰ ਵੇ, ਇੱਕ ਡਾਢੇ ਰੱਬ ਸਾਨੂੰ ਕਰ ਦਿੱਤਾ ਦੂਰ ਵੇ। ਜਿਸ ਦੇ ਬਗੈਰ ਮੈਂ ਨਾ ਜਿਉਂਦੀ ਇੱਕ ਬਿੰਦ, ਜਿਸ ਦੇ ਬਗੈਰ ਮੈਂ ਨਾ ਜਿਉਂਦੀ ਇੱਕ ਬਿੰਦ, ਤੱਕ ਮੁਖ ਉਹਦਾ ਚਾ ਮੈਨੂੰ ਲਾ ਲੈਣ ਦਿਓ। ਰੋਕ ਦੋ ਕਹਾਰੋ ਮੇਰੀ ਡੋਲੀ ਨੂੰ, ਮੈਨੂੰ ਯਾਰ ਦੇ ਜਨਾਜ਼ੇ ਪਿੱਛੇ ਜਾ ਲੈਣ ਦਿਓ। ਰੋਕ ਦੋ ਕਹਾਰੋ ਮੇਰੀ ਡੋਲੀ ਨੂੰ, ਮੈਨੂੰ ਯਾਰ ਦੇ ਜਨਾਜ਼ੇ ਪਿੱਛੇ ਜਾ ਲੈਣ ਦਿਓ। ਮੈਂ ਤਾਂ ਇੱਕ ਰੱਖੀ ਸੀਗੀ ਬਾਬਲੇ ਦੀ ਪੱਗ ਵੇ, ਮੈਨੂੰ ਕੀ ਸੀ ਪਤਾ ਉਹ ਤਾਂ ਛੱਡ ਜੂਗਾ ਜੱਗ ਵੇ। ਮੈਨੂੰ ਕੀ ਸੀ ਪਤਾ ਉਹ ਤਾਂ ਛੱਡ ਜੂਗਾ ਜੱਗ ਵੇ। ਮੈਂ ਤਾਂ ਕੀਤੇ ਉਹਦੇ ਨਾਲ ਉਮਰਾਂ ਦੇ ਵਾਅਦੇ, ਮੈਂ ਤਾਂ ਕੀਤੇ ਉਹਦੇ ਨਾਲ ਉਮਰਾਂ ਦੇ ਵਾਅਦੇ, ਉਹਦੇ ਗਲ ਲੱਗ ਭੁੱਲ ਬਖਸ਼ਾ ਲੈਣ ਦਿਓ। ਰੋਕ ਦੋ ਕਹਾਰੋ ਮੇਰੀ ਡੋਲੀ ਨੂੰ, ਮੈਨੂੰ ਯਾਰ ਦੇ ਜਨਾਜ਼ੇ ਪਿੱਛੇ ਜਾ ਲੈਣ ਦਿਓ। ਰੋਕ ਦੋ ਕਹਾਰੋ ਮੇਰੀ ਡੋਲੀ ਨੂੰ, ਮੈਨੂੰ ਯਾਰ ਦੇ ਜਨਾਜ਼ੇ ਪਿੱਛੇ ਜਾ ਲੈਣ ਦਿਓ। ਦੋਸਤੋ, ਮਿਲਦੇ ਹਾਂ ਲੋਕ ਪੰਜਾਬੀ ਰੇਡੀਓ ਚੈਨਲ ਤੇ।